ਹੈਲੋ, ਸਤਿ ਸ਼੍ਰੀ ਅਕਾਲ ਜੀ। Welcome ਹੈ ਜੀ ਸਾਰਿਆਂ ਦਾ ਅੱਜ ਦੇ ਬਲੌਗ ਵਿੱਚ। ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋ। ਜੇ ਤੁਸੀਂ ਚੈਨਲ ਨੂੰ ਫਸਟ ਟਾਈਮ ਦੇਖ ਰਹੇ ਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਤੁਸੀਂ ਪਹਿਲਾਂ ਤੋਂ ਵੀ ਦੇਖਦੇ ਆ ਤਾਂ ਪਲੀਜ਼ ਚੈਨਲ ਤੇ ਕਮੈਂਟ ਕਰੋ ਔਰ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਕਰ ਦਿਓ ਐਂਡ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਤੇ ਬਣੇ ਰਹਿਣ ਲਈ। ਪਲੀਜ਼ ਥੋੜ੍ਹਾ ਜਿਹਾ ਟਾਈਮ ਦਿਓ, ਵੀਡੀਓ ਨੂੰ ਵਾਚ ਕਰਿਓ ਪਲੀਜ਼। ਹਾਂਜੀ, ਅੱਜ ਆਪਾਂ ਸਵੇਰੇ ਪਹਿਲਾਂ ਸਟਾਰਟ ਕੀਤੇ ਘਰ ਦੇ ਕੰਮ, ਫਿਰ ਉਸ ਤੋਂ ਬਾਅਦ ਆ ਗਿਆ ਸੀਗਾ ਥੋੜ੍ਹਾ ਜਿਹਾ ਮੀਂਹ, ਖਾਣਾ ਪੀਣਾ ਹੋ ਗਿਆ ਸੀਗਾ ਆਪਣਾ। ਫਿਰ ਮੈਂ ਸੋਚਿਆ ਕਿ ਵਿਹੜਾ ਧੋ ਲਵਾਂ ਅਤੇ ਨਾਲ ਕੁਛ ਕੱਪੜੇ ਸੀਗੇ ਜਿਹੜੇ ਆਪਾਂ ਹੈਂਡ ਵਾਸ਼ ਕਰਨੇ ਸੀਗੇ, ਮੈਂ ਉਹ ਕਰਨ ਲੱਗ ਪਈ। ਅਤੇ ਨਾਲ ਹੀ ਮੀਂਹ ਹਲਕਾ ਹਲਕਾ ਜਿਹਾ ਆ ਗਿਆ ਸੀਗਾ ਵਿੱਚ ਇੱਕ ਦੋ ਵਾਰੀ ਜਿੱਦਾਂ, ਅਤੇ ਫਿਰ ਮੈਂ ਕਿਹਾ ਚੱਲ ਪਹਿਲਾਂ ਵਿਹੜਾ ਧੋ ਲੈਂਦੇ ਹਾਂ। ਨਾਲੇ ਸਾਰਾ ਮੈਂ ਵਿਹੜਾ ਸਾਫ਼ ਕੀਤਾ। ਆ ਮਾਣੂ ਸਾਡਾ ਇੱਥੇ ਖੇਲਦਾ ਪਿਆ ਆ, ਪਰ ਇਹ ਪਾਣੀ ਤੋਂ ਬਹੁਤ ਡਰਦਾ ਆ। ਮੈਨੂੰ ਲੱਗਦਾ ਬਿੱਲੀਆਂ ਡਰਦੀਆਂ ਹੀ ਆ ਪਾਣੀ ਤੋਂ, ਹੈ ਨਾ। ਇਹ ਤਾਂ ਬਹੁਤ ਡਰਦਾ ਆ। ਜਦੋਂ ਪਾਣੀ ਉੱਦਾਂ ਇਹਨੂੰ ਹੁੰਦਾ ਹੈ ਕਿ ਇਹ ਬਾਹਰ ਆ ਤਾਂ ਮੈਂ ਵੀ ਬਾਹਰ ਜਾਵਾਂ, ਪਰ ਜਦੋਂ ਅਸੀਂ ਪਾਣੀ ਦਾ ਕੰਮ ਕਰਦੇ ਫੇਰ ਨਹੀਂ ਲਾਗੇ ਆਉਂਦਾ, ਨਹੀਂ ਤਾਂ ਇਹਨੇ ਮੇਰੇ ਪੈਰਾਂ 'ਚ ਹੀ ਵੜਿਆ ਰਹਿਣਾ ਸੀਗਾ ਹੁਣ ਨੂੰ, ਜੇ ਪਾਣੀ ਨਾ ਚੱਲਦਾ ਹੁੰਦਾ। ਅਤੇ ਹੁਣ ਪਾਣੀ ਤੋਂ ਡਰਦਾ ਉੱਪਰ ਬੈਠਾ ਹੈ। ਇੱਕ ਜਿਹੜੀਆਂ ਜਿੱਦਾਂ ਨਾ ਵੇਲਾਂ ਗਮਲਿਆਂ ਦੇ ਵਿੱਚ ਕੁਛ ਇੱਦਾਂ ਪਲਾਂਟ ਦੇ ਥੱਲੇ ਨੂੰ ਲਟਕਦੇ, ਉਹਨਾਂ ਦੇ ਨਾਲ ਫਿਰ ਇਹ ਬਹੁਤ ਖੇਡਦਾ ਰਹਿੰਦਾ ਆ। ਉਹ ਕਈ ਵਾਰੀ ਉਹ ਟੁੱਟ ਵੀ ਜਾਂਦੇ ਆ ਜਿੱਦਾਂ, ਅਤੇ ਉਹ ਫਿਰ ਮੈਂ ਕਿਹਾ ਚਲੋ ਆਪਾਂ ਸਾਰਾ ਕਲੀਨ ਕਰ ਦਿੰਦੇ ਹਾਂ। ਦੇਖੋ, ਤੁਹਾਨੂੰ ਇੱਕ ਪਰਪਲ ਜਿਹਾ ਦਿਖਦਾ ਹੀ ਹੋਊਗਾ, ਇਹ ਇਹਨੇ ਟਾਹਣੀ ਜਿਹੀ ਤੋੜਤੀ। ਇਹ ਵੈਸੇ ਪਲਾਂਟ ਨਾ ਉੱਦਾਂ ਹੀ ਬਹੁਤ ਹੋ ਜਾਂਦਾ ਆ, ਤਾਂ ਫਿਰ ਮੈਂ ਕਿਹਾ ਕੀ ਕਰਨੇ ਨੂੰ ਇਹਨੂੰ ਹੋਰ ਲਾਉਣਾ, ਇਹ ਆਪਣੇ ਆਪ ਹੀ ਉੱਗਦਾ ਰਹਿੰਦਾ ਆ। ਅਤੇ ਆਪਾਂ ਜੀ ਨਾਲੇ ਵਿਹੜਾ ਸਾਫ਼ ਕਰ ਲਿਆ ਸੀਗਾ ਆਪਣਾ। ਇਹ ਮੇਰੇ ਘਰ ਨਾ ਹੋਰ ਤਾਂ ਕੁਛ ਨਹੀਂ, ਜਿੱਦਾਂ ਗਮਲਿਆਂ ਦੇ ਵਿੱਚੋਂ ਥੋੜ੍ਹੀ ਬਾਹਲੀ ਮਿੱਟੀ ਜਿਹੀ ਨਿਕਲ ਆਉਂਦੀ ਆ, ਤਾਂ ਹੀ ਥੋੜ੍ਹਾ ਗੰਦਾ ਹੋ ਜਾਂਦਾ ਆ, ਵੈਸੇ ਤਾਂ ਵਿਹੜਾ ਸਾਫ਼ ਹੀ ਰਹਿੰਦਾ। ਨਾਲ ਹੀ ਮੈਂ ਇੱਧਰ ਵੇਲ ਧੋਤੀ ਸੀ, ਕਿਉਂਕਿ ਇਹ ਨਾ ਇੱਥੇ ਉੱਪਰ ਬਾਧਰਾ ਆ, ਇਹਦੇ ਉੱਪਰ ਪਾਣੀ ਨਹੀਂ ਪੈਂਦਾ। ਮੈਂ ਕਿਹਾ ਇਹਨੂੰ ਤਾਂ ਵਿਚਾਰੀ ਨੂੰ ਮੀਂਹ ਨਹੀਂ ਪੈਂਦਾ ਹੈਗਾ, ਤਾਂ ਕਰਕੇ ਫਿਰ ਇੱਥੇ ਮੈਂ ਪਾਣੀ ਪਾਤਾ ਸੀਗਾ ਪਾਈਪ ਦੇ ਨਾਲ। ਅਤੇ ਅੱਜ ਮੈਂ ਕੀਤੇ ਸੀਗੇ ਜੀ ਕੱਪੜੇ ਇਹ ਸਾਰੇ ਹੈਂਡ ਵਾਸ਼, ਕਿਉਂਕਿ ਦੁਪੱਟੇ ਵਗੈਰਾ ਇਹਨਾਂ ਦੇ ਨਾ ਕਲਰ ਨਿਕਲਦੇ ਆ, ਫਿਰ ਇੱਕ ਦੂਸਰੇ ਨੂੰ ਲੱਗ ਜਾਂਦੇ ਆ। ਅਤੇ <laughs> ਜਿੱਦਾਂ ਕਿ ਤੁਹਾਨੂੰ ਵੀ ਪਤਾ ਹੀ ਆ, ਜਿਹੜਾ ਕਲਰ ਲਹਿੰਦਾ ਆ ਦੂਸਰੇ ਨੂੰ ਲੱਗਦਾ ਹੈ ਨਾ, ਉਹਦਾ ਕਲਰ ਪੱਕਾ ਹੋ ਜਾਂਦਾ ਹੈ, ਲਹਿਣ ਵਾਲੇ ਦਾ ਕਲਰ ਕੱਚਾ ਹੁੰਦਾ ਹੈ ਨਾ। ਇਹ ਮੈਂ ਗੱਲ ਸੁਣੀ ਸੀ, ਇਹ ਹੈਗੀ ਵੀ ਸਹੀ ਆ। ਜਿੱਥੇ ਲੱਗਦਾ ਆ ਉਹ ਤੋਂ ਤਾਂ ਕਲਰ ਫਿਰ ਉਤਰਦਾ ਹੀ ਨਹੀਂ ਹੈਗਾ। ਤਾਂ ਕਰਕੇ ਮੈਂ ਨਾ ਇਹ ਦੁਪੱਟੇ ਥੋੜ੍ਹੇ ਇਕੱਲੇ ਇਕੱਲੇ ਧੋ ਕੇ ਇਕੱਲੇ ਹੀ ਜਿੱਦਾਂ ਅਲੱਗ-ਅਲੱਗ ਪਾਣੀ ਦੇ ਵਿੱਚ ਹੀ ਕੀਤੇ ਸੀਗੇ, ਵੀ ਕਿਸੇ ਦਾ ਕਲਰ ਦੂਸਰੇ ਨੂੰ ਨਾ ਲੱਗੇ। ਅਤੇ ਨਾਲੇ ਉੱਦਾਂ ਵੀ ਇਹ ਦੁਪੱਟੇ ਵਗੈਰਾ ਮਸ਼ੀਨ 'ਚ ਤਾਂ ਵਾਸ਼ ਨਹੀਂ ਕਰਨੇ ਹੁੰਦੇ ਆਪਾਂ।
ਹਾਂਜੀ, ਅੱਜ ਆਪਾਂ ਬਣਾ ਰਹੇ ਹਾਂ ਜੀ ਕੋਫਤੇ ਘੀਆ ਦੇ ਸਵੇਰ ਲਈ।
ਅਤੇ ਹੁਣ ਆਪਾਂ ਲੱਗੇ ਸੀਗੇ ਕੱਲ੍ਹ ਸਵੇਰ ਲਈ ਬ੍ਰੇਕਫਾਸਟ ਦੀ ਤਿਆਰੀ ਕਰਨ। ਮੇਰੇ ਕੋਲ ਪਿਆ ਸੀਗਾ ਜੀ ਇੱਕ ਘੀਆ, ਆਪਾਂ ਉਹਦੇ ਬਣਾ ਲਏ ਕੋਫਤੇ, ਕਿ ਆਪਣਾ ਕੱਲ੍ਹ ਸਵੇਰ ਨੂੰ ਫਿਰ ਮੈਨੂੰ ਕੰਮ ਦਾ ਰਸ਼ ਜਿਹਾ ਨਾ ਪਊਗਾ।
ਕੀ ਕਹਿਣਾ? ਅੱਛਾ, ਮੈਨੂੰ ਦੱਸ ਗਈ ਆ। ਹੂੰ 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 ਠੀਕ ਆ।
ਤੁਹਾਨੂੰ ਪਤਾ ਹੀ ਆ ਸਵੇਰ ਨੂੰ ਕੰਮ ਬਹੁਤ ਹੋ ਜਾਂਦਾ, ਜੇ ਕੋਫਤੇ ਬਣੇ ਹੋਣਗੇ ਤਾਂ ਚਲੋ ਜੀ ਆਪਾਂ ਗ੍ਰੇਵੀ ਬਣਾਉਣੀ ਆ, ਛੇਤੀ ਹੋ ਜਾਂਦਾ ਕੰਮ ਫਿਰ, ਹੈ ਨਾ।
ਕੋਫਤੇ ਬਣਾ ਲਏ ਆ। ਸਵੇਰ ਨੂੰ ਬਣਾਵਾਂਗੇ ਆਪਾਂ ਗ੍ਰੇਵੀ।
ਇਸ ਕਰਕੇ ਮੈਂ ਰਾਤ ਨੂੰ ਹੀ, ਸ਼ਾਮ ਨੂੰ ਹੀ ਜਿੱਦਾਂ ਆਹ ਕੋਫਤੇ ਫਰਾਈ ਕਰਕੇ ਰੱਖ ਲਏ ਸੀਗੇ।
ਅਤੇ ਫਿਰ ਮੇਰੇ ਹਸਬੈਂਡ ਆ ਗਏ, ਉਹ ਲੈ ਆਏ ਅੱਜ ਚਿਕਨ। ਅਤੇ ਫਿਰ ਬੇਟਾ ਮੇਰਾ ਕਹਿੰਦਾ ਕਿ ਮੰਮਾ, ਗ੍ਰੇਵੀ ਵਾਲਾ ਚਿਕਨ ਨਹੀਂ ਖਾਣਾ, ਬਟਰ ਚਿਕਨ ਬਣਾਇਓ। ਫਿਰ ਆਪਾਂ ਬਟਰ ਚਿਕਨ ਦੀ ਤਿਆਰੀ ਕਰਨ ਲੱਗ ਪਏ। ਜਿਹੜਾ ਵਿੱਚੋਂ ਜਿੰਨਾ ਵੀ ਨਾ ਜਿੱਦਾਂ ਬੋਨਲੈਸ ਚਿਕਨ ਸੀਗਾ, ਉਹ ਸਾਰਾ ਮੈਂ ਕੱਢ ਲਿਆ। ਉਹਦੇ ਵਿੱਚ ਆਪਾਂ ਆਪਣੇ ਬੇਸਿਕ ਮਸਾਲੇ, ਲੂਣ, ਮਿਰਚ ਮਸਾਲਾ, ਹਲਦੀ ਅਤੇ ਲਸਣ ਅਦਰਕ ਦਾ ਪੇਸਟ ਔਰ ਲੈਮਨ ਜੂਸ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਆਪਾਂ ਅੱਧੇ ਪੌਣੇ ਘੰਟੇ ਲਈ ਰੱਖਤਾ ਸੀਗਾ। ਵੈਸੇ ਇਹਦੇ ਵਿੱਚ ਆਪਾਂ ਇੱਥੇ ਵੀ ਦਹੀਂ ਪਾ ਸਕਦੇ ਹਾਂ, ਨਾਲ ਥੋੜ੍ਹਾ ਜਿਹਾ ਅਰਾਰੋਟ ਵੀ ਪਾ ਸਕਦੇ ਹਾਂ। ਉਹ ਮੈਂ ਨਹੀਂ ਪਾਏ ਕਿਉਂਕਿ ਮੈਂ ਦਹੀਂ ਨਾ ਥੋੜ੍ਹਾ ਬਾਅਦ 'ਚ ਪਾਇਆ ਸੀਗਾ। ਇਹਨੂੰ ਮੈਂ ਜਸਟ ਇੱਦਾਂ ਹੀ ਮੈਰੀਨੇਟ ਕਰਕੇ ਰੱਖ ਦਿੱਤਾ, ਅੱਧਾ ਕੁ ਘੰਟਾ ਪਿਆ ਰਹਿਣ ਦਿੱਤਾ। ਇੱਧਰਲੀ ਸਾਈਡ ਫਿਰ ਆਪਾਂ ਇਹਦੀ ਗ੍ਰੇਵੀ ਦੀ ਤਿਆਰੀ ਕਰ ਲਈ। ਮੈਂ ਪਾਇਆ ਜੀ ਇੱਕ ਪੈਨ ਵਿੱਚ ਆਇਲ ਅਤੇ ਇਹਦੇ ਵਿੱਚ ਮੋਟੇ ਕੱਟੇ ਹੋਏ ਪਿਆਜ਼, ਜੀਰਾ ਔਰ ਖੜ੍ਹੇ ਮਸਾਲੇ ਇਹਦੇ ਵਿੱਚ ਪਾਉਣੇ ਹੁੰਦੇ ਆ ਆਪਾਂ ਜੀ, ਜਿੱਦਾਂ ਇਲਾਇਚੀਆਂ, ਲੌਂਗ, ਤੇਜ਼ ਪੱਤਾ ਵਗੈਰਾ। ਉਹ ਸਾਡੇ ਬੱਚੇ, ਮੇਰਾ ਬੇਟਾ ਨਹੀਂ ਖਾਂਦਾ, ਇਹਨਾਂ ਦੇ ਮੂੰਹ 'ਚ ਹੀ ਆਉਣ ਲੱਗ ਪੈਂਦੇ, ਚਾਹੇ ਗ੍ਰਾਇੰਡ ਵੀ ਕੀਤੇ ਹੋਣ ਫਿਰ ਵੀ ਇਹਨਾਂ ਨੂੰ ਹੋ ਜਾਂਦਾ। ਨਹੀਂ ਤਾਂ ਫਿਰ ਮੈਨੂੰ ਪੂਣੀ ਨਾਲ ਪੁਣਨਾ ਪੈਂਦਾ ਆ ਗ੍ਰੇਵੀ ਜਿਹੜੀ ਬਣਾਉਂਦੇ ਆਪਾਂ, ਤਾਂ ਕਰਕੇ ਫਿਰ ਮੈਂ ਪਾਉਂਦੀ ਨਹੀਂ ਹੁੰਦੀ, ਕਿਉਂਕਿ ਮਸਾਲੇ ਦੇ ਵਿੱਚ ਮੈਂ ਸਾਰਾ ਕੁਛ ਇਹ ਪਾਇਆ ਹੋਇਆ। ਇਹ ਜੀ ਆਪਾਂ ਹੁਣ ਪਿਆਜ਼ ਔਰ ਟਮਾਟਰ ਇਹਨੂੰ ਚੰਗੀ ਤਰ੍ਹਾਂ ਭੁੰਨ ਲਿਆ ਆਪਾਂ ਆਇਲ ਵਿੱਚ ਪਾ ਕੇ। ਇਹਦੇ ਵਿੱਚ ਹੀ ਆਪਾਂ ਥੋੜ੍ਹੇ ਜਿਹੇ ਮਸਾਲੇ ਪਾਤੇ ਆ, ਤੁਸੀਂ ਦੇਖ ਹੀ ਲਿਆ ਹੈ, ਲੂਣ, ਮਿਰਚ ਔਰ ਮਸ ਹਲਦੀ, ਇਹੀ ਤਿੰਨ ਚੀਜ਼ਾਂ ਵੈਸੇ ਮੈਂ ਪਾਈਆਂ ਆ। ਅਤੇ ਇਹਨੂੰ ਚੰਗੀ ਤਰ੍ਹਾਂ ਭੁੰਨ ਕੇ ਅਤੇ ਇਹਨੂੰ ਮੈਂ ਫਿਰ ਠੰਡਾ ਹੋਣ ਲਈ ਰੱਖ ਦਿੱਤਾ ਸੀਗਾ। ਇਹਨਾਂ ਨੂੰ ਆਪਾਂ ਪੈਨ ਚੋਂ ਕੱਢ ਲਿਆ ਹੋਇਆ, ਦੇਖੋ ਠੰਡਾ ਹੋਣ ਲਈ ਰੱਖਤਾ। ਉਸੇ ਪੈਨ ਦੇ ਵਿੱਚ ਜਿਹੜਾ ਆਇਲ ਸੀਗਾ, ਉਹਦੇ ਵਿੱਚ ਮੈਂ ਜਿੱਦਾਂ ਵੱਡਾ ਸੀਗਾ ਮੇਰੇ ਕੋਲ ਬਟਰ, ਉਹਦਾ ਮੈਂ ਵਨ ਥਰਡ ਪਾਰਟ ਪਾ ਕੇ ਵਿੱਚ ਉਹਨੂੰ ਮੈਲਟ ਕਰਕੇ ਅਤੇ ਜਿਹੜਾ ਆਪਾਂ ਚਿਕਨ ਰੱਖਿਆ ਹੋਇਆ ਸੀਗਾ ਮੈਰੀਨੇਟ ਕਰਕੇ, ਉਹ ਫਿਰ ਮੈਂ ਇਹਦੇ ਵਿੱਚ ਪਾ ਕੇ ਇਹਨੂੰ ਭੁੰਨਣਾ, ਮਤਲਬ ਕਹਿ ਲਓ ਕਿ ਹਾਫ ਫਰਾਈ ਜਿਹਾ ਹੋਣਾ ਰੱਖ ਦਿੱਤਾ। ਹਾਫ ਨਹੀਂ, ਹੰਡਰਡ ਪਰਸੈਂਟ ਹੀ ਮੈਂ ਇਹਨੂੰ ਕੁੱਕ ਕਰ ਲਿਆ ਸੀਗਾ। ਪੰਦਰਾਂ ਕੁ ਮਿੰਟ ਲੱਗੇ ਮੈਨੂੰ, ਸਲੋ ਗੈਸ 'ਤੇ ਮੈਂ ਇਹਨੂੰ ਢੱਕਣ ਲਾ ਕੇ ਰੱਖਤਾ ਸੀਗਾ, ਕਿਉਂਕਿ ਫਿਰ ਇਹ ਆਪਣਾ ਹੀ ਪਾਣੀ ਇਹਨੇ ਛੱਡ, ਵਿੱਚ ਥੋੜ੍ਹਾ ਜਿਹਾ ਮੈਂ ਦਹੀਂ ਵੀ ਪਾਇਆ ਸੀਗਾ ਇਹਦੇ, ਹਾਂਜੀ। ਉਹ ਸ਼ਾਇਦ ਮੇਰੇ ਤੋਂ ਨਾ ਵੀਡੀਓ ਸਕਿੱਪ ਹੋ ਗਈ ਆ। ਵਿੱਚ ਮੈਂ ਦੋ ਚਮਚ ਨਾ ਪੌਣੀ ਦੇ ਵਿੱਚ ਹੰਕੜ ਜਿਹਨੂੰ ਕਹਿੰਦੇ ਆ, ਉਹ ਪੌਣੀ ਵਿੱਚ ਕਰਕੇ ਪਾਣੀ ਕੱਢ ਕੇ ਦਹੀਂ ਦਾ ਉਹ ਪਾ ਦਿੱਤਾ ਸੀਗਾ। ਫਿਰ ਇਹਨੂੰ ਢੱਕਣ ਲਾ ਕੇ ਰੱਖ ਦਿੱਤਾ। ਦੇਖੋ ਜੀ, ਕਿੰਨਾ ਸੋਹਣਾ ਇਹਨੇ ਸਾਰਾ ਆਇਲ ਰਿਲੀਜ਼ ਕਰਤਾ ਔਰ ਚਿਕਨ ਵੀ ਪੱਕ ਗਿਆ ਹੋਇਆ ਆ, ਬਹੁਤ ਹੀ ਸੋਹਣਾ ਬਣ ਗਿਆ ਸੀਗਾ। ਅਤੇ ਮੈਂ ਇੱਦਾਂ ਹੀ ਬੇਟੇ ਨੂੰ ਟੇਸਟ ਕਰਾਇਆ ਇੱਕ ਪੀਸ ਕੱਢ ਕੇ, ਤਾਂ ਕਹਿੰਦਾ ਬਹੁਤ ਟੇਸਟੀ ਆ। ਤਾਂ ਇੱਧਰ ਫਿਰ ਆਪਣਾ ਜਿਹੜਾ ਆਪਣਾ ਪਿਆਜ਼ ਔਰ ਟਮਾਟਰ ਆਪਾਂ ਬਣਾ ਕੇ ਰੱਖੇ ਹੋਏ ਸੀਗੇ, ਉਹਨਾਂ ਨੂੰ ਬਿਲਕੁਲ ਹੀ ਆਪਾਂ ਵੈਸੇ ਤਾਂ ਦੂਜੇ ਬਲੈਂਡਰ ਦੇ ਵਿੱਚ ਕਰ ਲਵੇ ਤਾਂ ਜ਼ਿਆਦਾ ਵਧੀਆ ਹੋ ਜਾਂਦੇ ਆ, ਮੈਂ ਤਾਂ ਆਪਣੇ ਐਸੀ ਚੋਪਰ ਦੇ ਵਿੱਚ ਹੀ ਕਰਦੀ ਹੁੰਦੀ ਹਾਂ ਜ਼ਿਆਦਾਤਰ। ਇਹਨੂੰ ਬਿਲਕੁਲ ਬਰੀਕ ਪੀਸ ਲਿਆ ਸੀ ਥੋੜ੍ਹਾ ਜਿਹਾ, ਫਿਰ ਮੈਂ ਪਾਣੀ ਪਾ ਕੇ ਕਰ ਲਿਆ ਕਿ ਜ਼ਿਆਦਾ ਉਹ ਸਮੂਥ ਹੋ ਜਾਂਦਾ ਆ, ਨਹੀਂ ਤਾਂ ਥੋੜ੍ਹਾ ਜਿਹਾ ਉਹ ਥਿੱਕ ਹੋ ਜਾਂਦਾ ਉੱਦਾਂ, ਵਿੱਚ ਮਸਾਲਾ ਜਿਹਾ ਥੋੜ੍ਹਾ ਖੜ੍ਹਾ ਰਹਿ ਜਾਂਦਾ। ਫਿਰ ਅਲੱਗ ਪੈਨ ਦੇ ਵਿੱਚ ਆਪਾਂ ਲਿਆ ਬਟਰ, ਅਤੇ ਉਹਦੇ ਵਿੱਚ ਹੀ ਆਪਾਂ ਜਿਹੜਾ ਆਪਾਂ ਗ੍ਰਾਇੰਡ ਕੀਤਾ ਹੋਇਆ ਆਪਣਾ ਤੜਕਾ ਸੀਗਾ, ਉਹ ਪਾ ਦਿੱਤਾ ਆ। ਅਤੇ ਇਹਨੂੰ ਹਲਕਾ ਜਿਹਾ ਕਰਕੇ, ਜਿੱਦਾਂ ਕਿ ਲਓ ਕਿ ਹਲਕਾ ਜਿਹਾ ਭੁੰਨ ਲਿਆ। ਵੈਸੇ ਤਾਂ ਭੁੱਜਾ ਹੋਇਆ ਹੀ ਸੀਗਾ, ਇਹਨੂੰ ਜ਼ਿਆਦਾ ਜ਼ਰੂਰਤ ਨਹੀਂ ਸੀਗੀ ਭੁੰਨਣ ਦੀ। ਕਾਫੀ ਗਾੜਾ ਹੋ ਗਿਆ ਸੀਗਾ ਇਹ, ਬਹੁਤ ਹੀ ਜ਼ਿਆਦਾ ਸੋਹਣਾ ਬਣਦਾ ਇੱਦਾਂ ਬਟਰ ਚਿਕਨ। ਮੈਂ ਤਾਂ ਇੱਦਾਂ ਹੀ ਬਣਾਉਣੀ ਹੁੰਦੀ ਹਾਂ। ਆ ਲਓ ਜੀ, ਇਹਦੇ ਵਿੱਚ ਫਿਰ ਮੈਂ ਚਿਕਨ ਪਾਤਾ ਜਿਹੜਾ ਆਪਣਾ ਰੈਡੀ ਹੋਇਆ ਸੀਗਾ। ਦੇਖੋ ਕਿੰਨਾ ਜ਼ਿਆਦਾ ਸੋਹਣਾ ਕੁੱਕ ਹੋ ਗਿਆ, ਬਿਲਕੁਲ ਹੀ ਬਿਲਕੁਲ ਬਣਿਆ ਹੀ ਪਿਆ ਆ ਬਸ। ਉਹਦੇ ਵਿੱਚ ਹੀ ਫਿਰ ਮੈਂ ਗ੍ਰੇਵੀ ਪਾਤੀ ਸੀਗੀ। ਇਹਨੂੰ ਦੋ ਤਿੰਨ ਮਿੰਟ ਲਈ ਮੈਂ ਕੀਤਾ ਆ ਕੁੱਕ, ਕਿਉਂਕਿ ਗ੍ਰੇਵੀ ਦੇ ਵਿੱਚ ਮੈਨੂੰ ਇਹ ਸੀਗਾ ਕਿ ਮਸਾਲਾ ਪੱਕ ਜਾਵੇ। ਇਹ ਵੀ ਬਹੁਤ ਜ਼ਿਆਦਾ ਗਾੜਾ ਹੋ ਗਿਆ ਸੀਗਾ। ਫਿਰ ਮੇਰੇ ਹਸਬੈਂਡ ਕਹਿੰਦੇ ਥੋੜ੍ਹਾ ਪਾਣੀ ਪਾ ਲਾ ਹੈ ਨਾ, ਵੀ ਜ਼ਿਆਦਾ ਹੀ ਗਾੜਾ ਆ, ਵੀ ਰੋਟੀ ਦੇ ਨਾਲ ਖਾਣਾ ਸੀ, ਕਿਉਂਕਿ ਇਹਨਾਂ ਨੇ ਜੇ ਤਾਂ ਰਾਈਸ ਦੇ ਨਾਲ ਖਾਣਾ ਹੁੰਦਾ ਫਿਰ ਤਾਂ ਸਹੀ ਸੀਗਾ। ਫਿਰ ਮੈਂ ਥੋੜ੍ਹਾ ਜਿਹਾ ਪਾਣੀ ਪਾ ਦਿੱਤਾ ਸੀਗਾ ਇਹਦੇ ਵਿੱਚ ਬੋਇਲ ਕਰਕੇ, ਉਹ ਵੀ ਠੰਡਾ ਨਹੀਂ ਪਾਇਆ। ਅਤੇ ਇਹਦੇ ਵਿੱਚ ਫਿਰ ਮੈਂ ਬਾਕੀ ਦਾ ਜਿਹੜਾ ਬਟਰ ਆਪਣੇ ਕੋਲ ਬਚਿਆ ਪਿਆ ਸੀਗਾ ਉਹ ਪਾਇਆ। ਧਨੀਆ ਵਗੈਰਾ ਮੇਰੇ ਕੋਲ ਹੈ ਨਹੀਂ ਸੀਗਾ ਕੁਛ ਵੀ ਗਾਰਨਿਸ਼ ਕਰਨ ਲਈ। ਅਤੇ ਨਾਲ ਮੈਂ ਬਣਾਏ ਜੀ ਪਤਲੇ ਪਤਲੇ ਫੁਲਕੇ। ਕਈ ਵਾਰੀ ਮੈਂ ਨਾਨ ਵੀ ਬਣਾ ਲੈਂਦੀ ਹੁੰਦੀ ਹਾਂ ਇਹਦੇ ਨਾਲ, ਬਟਰ ਚਿਕਨ ਦੇ ਨਾਲ ਵੈਸੇ ਨਾਨ ਬਹੁਤ ਵਧੀਆ ਲੱਗਦੇ ਆ। ਅੱਜ ਮੇਰੇ ਕੋਲ ਆਟਾ ਗੁੰਨਿਆ ਹੋਇਆ ਪਿਆ ਹੀ ਸੀਗਾ, ਤਾਂ ਕਰਕੇ ਫਿਰ ਮੈਂ ਨਾਨ ਨਹੀਂ ਬਣਾਏ। ਉੱਦਾਂ ਵੀ ਫਿਰ ਬੇਟੀ ਤੋਂ ਖਾ ਨਹੀਂ ਹੁੰਦੇ ਨਾਨ, ਉਹ ਕਹਿੰਦੀ ਥੋੜ੍ਹੇ ਹਾਰਡ ਹੋ ਜਾਂਦੇ ਆ ਨਾ ਨਾਨ, ਅਤੇ ਰੋਟੀ ਖਾਣੀ ਜਿੱਦਾਂ ਥੋੜ੍ਹੀ ਸੋਫਟ ਹੋ ਜਾਂਦੀ ਹੈ। ਅਤੇ ਨਾਲ ਫਿਰ ਆਪਾਂ ਬਣਾਏ ਫੁਲਕੇ। ਦੇਖੋ ਜੀ, ਇਹਨਾਂ ਨੂੰ ਭੁੱਖ ਲੱਗੀ ਕਰਕੇ ਕਿੱਦਾਂ ਐਨ ਰੋਟੀਆਂ ਵੀ ਫੁੱਲ ਫੁੱਲ ਕੇ ਆਈਆਂ ਅਤੇ ਬਹੁਤ ਸੋਹਣੇ ਫੁਲਕੇ ਬਣੇ ਆ। ਅਤੇ ਹੁਣ ਜੀ ਆਪਾਂ ਕਰਦੇ ਹਾਂ ਸਰਵ ਅੱਜ ਦਾ ਡਿਨਰ ਆਪਣਾ। ਨਾਲ ਕੱਟਿਆ ਆਪਾਂ ਥੋੜ੍ਹਾ ਜਿਹਾ ਸੈਲਡ, ਅਨੀਅਨ ਐਂਡ ਕੈਰਟ, ਉਹ ਕੱਟ ਕੇ ਤੇ ਆਪਾਂ ਕੀਤਾ ਡਿਨਰ ਸਰਵ। ਫਿਰ ਆਪਾਂ ਹੁਣ ਕਰਦੇ ਹਾਂ ਜੀ ਡਿਨਰ ਇੰਜੋਏ। ਆਜੋ ਜੀ, ਤੁਹਾਨੂੰ ਵੀ ਕਰਾਈਏ ਆਪਾਂ ਡਿਨਰ। ਉਹ ਵੀ ਨਾਲ ਲੈ ਲਾ ਜੀ। ਕਿਚਨ ਦਾ ਕੰਮ ਹੋ ਗਿਆ ਆਪਣਾ ਫਿਨਿਸ਼, ਭਾਂਡੇ ਵਗੈਰਾ ਧੋ ਹੋ ਗਏ ਆ ਅਤੇ ਗੈਸ, ਸਲੈਬ ਸਾਰਾ ਕੁਛ ਮੈਂ ਸਾਫ਼ ਕਰਤਾ ਹੈ ਜੀ। ਆਹ ਭਾਂਡੇ ਆਪਣੇ ਗਿੱਲੇ ਆ, ਫਿਰ ਮੈਂ ਉੱਪਰ ਰੱਖ ਦੇਣੇ। ਉਹ ਅੱਜ ਲੈ ਕੇ ਆਏ ਆ ਜੀ ਪਾਪਾ ਕੁਕੀਜ਼, ਬਿਸਕੁਟਸ, ਸਵੇਰ ਨੂੰ ਚਾਹ ਨਾਲ ਖਾਣ ਲਈ। ਆਹ ਦੇਖੋ। ਅਤੇ ਇਹਦੇ ਨਾਲ ਹੀ ਅੱਜ ਦਾ ਬਲੌਗ ਦੀ ਆਪਾਂ ਇੱਥੇ ਐਂਡਿੰਗ ਕਰਦੇ ਹਾਂ। ਹੁਣ ਮੈਂ ਕਰਦੀ ਹਾਂ ਐਡੀਟਿੰਗ। ਹੋਪ ਤੁਹਾਨੂੰ ਅੱਜ ਦਾ ਬਲੌਗ ਪਸੰਦ ਆਇਆ ਹੋਵੇ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਬਾਏ।